ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁੱਖਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਜਦੋਂ ਸੁੱਖਣ ਵਾਲੇ ਨੂੰ ਆਉਣੇ ਆ ਤਾਂ ਰਸਤੇ ਦੇ ਵਿੱਚ ਇੱਕ ਨਵਾਂ ਕਿਲਾ ਪਿੰਡ ਆਉਂਦਾ ਹੈ। ਕੰਮਿਆਣੇ ਤੋਂ ਸਿੱਧੀ ਸੜਕ ਕਹਿ ਲਓ ਵੀ ਸੁੱਖਣ ਵਾਲੇ ਪਿੰਡ ਨੂੰ ਆ ਜਾਂਦੀ, ਜਿਹੜੀ ਅੱਗੇ ਡੋਕ, ਭੰਗੇ ਵਾਲਾ, ਸੀਰ ਵਾਲੀ ਇਸ ਪਿੰਡਾਂ ਵੱਲ ਨੂੰ ਜਾਂਦੀ ਹੈ। ਸੋ ਸੁੱਖਣ ਵਾਲੇ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਖੇਤਾਂ ਦੇ ਵਿੱਚ ਬਾਈ ਦਾ ਘਰ ਤੇ ਇੱਕ ਸਮਾਲ ਡੇਅਰੀ ਫਾਰਮ ਹੈ, ਮਤਲਬ ਗਾਵਾਂ ਬਾਈ ਰੱਖਦਾ ਘਰ ਦੇ ਵਿੱਚ, ਬੰਨ੍ਹ ਕੇ ਰੱਖੇ ਹੋਏ ਪਸ਼ੂ ਹੈ। ਬੈਕ ਸਾਈਡ ਤੇ ਹੈ ਘਰ ਦੀ ਤੇ, ਪਰ ਅਸੀਂ ਇਸ ਗਾਂ ਨੂੰ ਫਰੰਟ ਤੇ ਲੈ ਆਏ ਹਾਂ ਕਿਉਂਕਿ ਬਾਈ ਨੇ ਵੇਚਣੀ ਹੈ। ਜਰਸੀ ਨਸਲ ਦੀ ਇਹ ਗਾਂ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ, ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਡਿਟੇਲ ਪਹਿਲਾਂ ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਬਾਈ ਆਪਣਾ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਬਾਈ, ਪਹਿਲਾਂ ਤੋਂ ਹੀ ਰੱਖਦੇ ਹੋ ਗਾਵਾਂ ਘਰ 'ਚ ਫਿਰ?
ਹਾਂ ਵੀਰੇ, ਪਹਿਲਾਂ ਤੋਂ ਹੀ ਰੱਖਦਾ ਜੀ।
ਅੱਛਾ, ਅੱਜ ਜਿਹੜੀ ਜਰਸੀ ਵੇਚਣ ਲੱਗੇ ਹੋ ਇਹ ਕਿੰਨਵਾਂ ਸੂਆ ਸੂਊਗੀ ਬਾਈ?
ਇਹ ਵੀਰੇ ਦੂਜਾ ਸੂਆ ਸੂਗੀ ਜੀ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਹੈ?
ਇਹਨੇ ਬਾਈ ਛੱਬੀ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ। ਅੱਛਾ ਬਾਈ, ਇਹਦੇ ਸੀਮਨ ਜਿਹੜਾ ਲੱਗਾ ਕੁਛ ਹੈ ਤਿਆਰ?
ਈਵਨ ਵੀਰੇ ਆਪਣੇ ਕੋਲੇ ਹੈਗਾ ਜੀ, ਨਾਰਮਲ ਲੱਗਿਆ ਇੱਕੀ ਜ਼ੀਰੋ ਪੈਂਤੀ ਲੱਗਿਆ ਜੀ।
ਇੱਕੀ ਜ਼ੀਰੋ ਪੈਂਤੀ ਲੱਗਾ, ਮਤਲਬ ਵੱਛੀ ਵਾਲਾ ਨੀਗਾ ਕਹਿ ਲਓ, ਸਿੰਪਲ ਸੀਮਨ।
ਹਾਂਜੀ, ਨਾਰਮਲ।
ਓਕੇ, ਕਿੰਨੇ ਦਿਨ ਲੈ ਜੂ ਬਾਈ ਸੂਣ ਚ ਜੀ?
ਹਾਂਜੀ, ਸਿੰਪਲ। ਵੀਰੇ ਇਹਦੇ ਸਤਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਸਤਾਈ ਨੂੰ, ਅੱਜ ਵੀਹ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ।
ਹਾਂਜੀ ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਕਰਦੇ ਹੋ?
ਰੇਟ ਬਾਈ ਫੋਨ ਤੇ ਹੈ ਜੀ।
ਠੀਕ ਹੈ, ਤੋਰ ਦੇ ਬਾਈ ਇੱਧਰ ਨੂੰ। ਦੋਸਤੋ ਰੇਟ ਫੋਨ ਤੇ ਆ, ਸੂਆ ਦੂਜਾ, ਇੱਕੀ ਜ਼ੀਰੋ ਪੈਂਤੀ ਦਾ ਸੀਮਨ ਲੱਗਾ, ਫੁੱਲ ਵਜਨ ਵਾਲੀ ਇਹ ਗਾਂ। ਸੱਤ ਦਿਨ ਹਜੇ ਦਿਨ ਪੂਰੇ ਹੋਣ ਚ ਬਾਕੀ ਹੈ ਤੇ ਹਵਾਨਾ ਤੁਸੀਂ ਦੇਖ ਲਓ। ਥੋੜੀ ਇੱਕ ਸਮੱਸਿਆ ਰਹਿ ਗਈ ਵੀ ਬਾਈ ਡਰ ਗਿਆ ਕਹਿ ਲਓ ਵੀ ਇਹਦੇ ਖੁਰ ਪਿਛਲਾ ਇੱਕ ਬਣਾਉਣ ਵਾਲਾ ਸੀਗਾ, ਉਹ ਬਣਵਾਇਆ ਨੀਗਾ ਵੀ ਪਸ਼ੂ ਨੂੰ ਢਾਵਾਂਗੇ ਤੇ ਸੱਟ ਨਾ ਖਾ ਲੇ। ਸੋ ਇਹ ਚੀਜ਼ ਧਿਆਨ ਚ ਲਿਆ ਦਿੰਦਾ। ਪਹਿਲਾਂ ਇਹ ਖੋਰੇ ਦਾ ਬਣਨ ਵਾਲਾ, ਪਿਛਲਾ ਉਰਲੇ ਪਾਸੇ ਵਾਲਾ। ਵਜਨ ਰੰਗ ਰੂਪ ਬੜਾ ਕਮਾਲ ਦਾ ਹੈ। ਤੋਰ ਦੇ ਬਾਈ ਫੇਰ ਇਹਨੂੰ। ਸੋ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ, ਹਜੇ ਸਤਾਈ ਤਰੀਕ ਨੂੰ ਦਿਨ ਪੂਰੇ ਹੋਣੇ ਆ। ਅੱਜ ਵੀ ਹਵਾਨਾ ਪਿੱਛੋਂ ਅੱਗੋਂ ਪੂਰਾ ਜ਼ਬਰਦਸਤ ਦਿਸਦਾ ਹੈ। ਚਵਾਈ ਬਾਈ ਮਿਲਕਿੰਗ ਮਸ਼ੀਨ ਨਾਲ ਕਰਦਾ ਹੈ, ਗਾਵਾਂ ਘਰੇ ਰੱਖੀਆਂ ਹੋਈਆਂ। ਆਏ ਲੈ ਜੀ ਬਾਈ ਅੱਗੇ। ਸੋ ਹਵਾਨਾ ਦੋਸਤੋ ਅੱਗੋਂ ਵੀ ਨੋਟ ਕਰੋ, ਇੱਕ ਚੰਗੀ ਨਰੋਈ ਜਰਸੀ, ਇੱਕੀ ਜ਼ੀਰੋ ਪੈਂਤੀ ਦਾ ਸੀਮਨ ਲੱਗਾ ਤੇ ਇੱਕੀ ਜ਼ੀਰੋ ਪੈਂਤੀ ਦੇ, ਹਾਂਜੀ,
ਬਸ ਪੰਜਾਹ ਜ਼ੀਰੋ ਬਾਹਠ ਦੀ ਆ ਬਾਈ, ਪੰਜਾਹ ਜ਼ੀਰੋ ਬਾਹਠ ਦੀ ਆ ਬਾਈ।
ਅੱਛਾ ਪੰਜਾਹ ਜ਼ੀਰੋ ਬਾਹਠ ਦੀ, ਓਕੇ ਬਾਈ ਘੁਮਾ ਦੇ ਫੇਰ ਅੱਗੋਂ ਲੈ।
ਹਾਂਜੀ,
ਸੋ ਪੰਜਾਹ ਜ਼ੀਰੋ ਬਾਹਠ ਦੀ ਆਪ ਤੇ ਇੱਕੀ ਜ਼ੀਰੋ ਪੈਂਤੀ ਦਾ ਸੀਮਨ ਇਸ ਵੈੜ ਦੇ ਬਾਈ ਨੇ ਲਵਾਇਆ।
ਹੈਗਾ ਆਪਣੇ ਕੋਲੇ ਪਿਆ ਜੀ।
ਠੀਕ ਹੈ, ਸਿੱਕਾ ਸੰਭਾਲਿਆ ਹੋਇਆ। ਦੇਖੋ ਇਹਦਾ ਢਾਂਚਾ, ਅੱਗੋਂ ਪਿੱਛੋਂ ਹਵਾਨਾ ਦੋਸਤੋ ਨੋਟ ਕਰ ਲਿਓ। ਇੱਕ ਹੀ ਨਗ ਦਿਖਾਉਣਾ ਹੈ ਤੇ ਕੋਸ਼ਿਸ਼ ਹੈ ਵੀ ਰੀਝ ਨਾਲ ਦਿਖਾ ਸਕੀਏ।
ਬਸ।
ਹਜੇ ਦਿਨ ਸੱਤ ਪਏ ਆ ਪੂਰੇ ਹੋਣ ਚ, ਨੌ ਮਹੀਨੇ ਉੱਤੇ ਦਿਨ ਲਊਗੀ ਅਲੱਗ। ਤੁਸੀਂ ਇੱਕ ਚੀਜ਼ ਨੋਟ ਕਰਿਓ, ਕਿਤੋਂ ਵੀ ਤੁਹਾਨੂੰ ਪੁੜਿਆ ਜਿਹੜਾ ਉਹ ਹਜੇ ਨੀਵਾਂ ਨਹੀਂ ਦਿਸੂਗਾ, ਕਿਉਂਕਿ ਹਜੇ ਇਹਦੇ ਦਿਨ ਜ਼ਿਆਦਾ ਪਏ ਆ। ਪਰ ਹਵਾਨੇ ਦਾ ਜਿਹੜਾ ਆਕਾਰ ਹੈ ਉਹ ਹੁਣ ਹੀ ਦੇਖੋ ਤੁਸੀਂ ਕਿੰਨਾ ਜ਼ਬਰਦਸਤ ਦਿਸਦਾ। ਇਦਾਂ ਦਾ ਰੁੱਖ ਹੈ ਹਵਾਨੇ ਤੇ, ਨਾੜਾਂ ਵੀ ਚੰਗਾ, ਚਾਰੇ ਥਾਣ ਇੱਥੋਂ ਤੁਸੀਂ ਦੇਖ ਲਓ ਇਸ ਤਰ੍ਹਾਂ ਦਾ ਸਾਈਜ਼ ਹੈ, ਸੋਹਣਾ ਫੇਸ ਹੈ। ਜਰਸੀ ਨਸਲ ਦੀ ਇਹ ਗਾਂ ਵਿਕਰੀ ਵਾਸਤੇ ਹੈ। ਸੋ ਇੱਕ ਹੀ ਨਗ ਅੱਜ ਦੀ ਵੀਡੀਓ 'ਚ ਦਿਖਾਉਣਾ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।